Amrit Maan ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਕਿਸਾਨ ਅੰਦੋਲਨ ਸਮੇਂ ਦੀ ਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸਟਾਰਟ ਹੋਇਆ ਸੀ। ਤਸਵੀਰ ਦੇ ਵਿੱਚ jass bajwa ਤੇ amrit maan ਖੜੇ ਨੇ।
ਆ ਜਿਹੜੇ ਹੀਰੋ ਅਕਸ਼ੇ ਕੁਮਾਰ ਹੋ ਗਿਆ, sunny deol ਹੋ ਗਿਆ, ਗੁਰੂ ਰੰਧਾਵਾ ਹੋ ਗਿਆ, ਰੌਲਾ ਪਾਉਂਦੇ ਆ ਨਾ ਪੰਜਾਬ ਦਾ, ਸ਼ੂਟਿੰਗਾਂ ਨਾ ਕਰਨ ਦਿਓ ਆਪਦਿਆਂ ਖੇਤਾਂ 'ਚ ਲਿਆ ਕੇ। ਕਿਤੇ ਇਹ ਨਾ ਹੋਵੇ ਵੀ ਫੋਟੋਆਂ ਖਿਚਾਉਣ ਦੇ ਮਾਰੇ ਫੇਰ ਕਹਿ ਦੇਣ sunny deol ਪੰਜਾਬ ਦਾ ਪੁੱਤ ਹੈ। ਕੋਈ ਪੰਜਾਬ ਪੰਜੂਬ ਦਾ ਪੁੱਤ ਨਹੀਂ ਹੈਗਾ। ਉੱਥੇ ਬੰਬੇ ਵਾਲੇ ਨੇ, ਉਹਨਾਂ ਦੇ ਖੂਨ ਚੇਂਜ ਹੋ ਗਏ ਬਾਈ।
ਤਾਂ ਇਸ ਚੀਜ਼ ਨੂੰ ਲੈ ਕੇ amrit maan ਦਾ ਸੋਸ਼ਲ ਮੀਡੀਆ ਤੇ ਮਜ਼ਾਕ ਵੀ ਬਣਾਇਆ ਜਾ ਰਿਹਾ ਤੇ ਟਰੋਲ ਵੀ ਕੀਤਾ ਜਾ ਰਿਹਾ ਹੈ। ਕਾਰਨ ਕੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ jaat ਐਂਥਮ Song ਸੁਣਿਆ ਹੋਵੇਗਾ jaat ਮੂਵੀ ਦਾ, ਜੋ ਕਿ amrit maan ਦਾ ਗਾਇਆ ਹੋਇਆ ਹੈ। sunny deol ਦੀ ਉਹ ਮੂਵੀ ਆ ਅਤੇ ਇਹ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ sunny deol ਦੇ ਨਾਲ ਪ੍ਰਮੋਸ਼ਨ ਟਾਈਮ ਦੀਆਂ, jaat ਮੂਵੀ ਦੀਆਂ, amrit maan ਦੀਆਂ। ਲੋਕਾਂ ਦਾ ਕਹਿਣਾ ਆ ਵੀ ਕਿਸਾਨ ਅੰਦੋਲਨ ਦੇ ਸਮੇਂ ਤਾਂ ਵਾਅਦੇ ਕੀਤੇ ਗਏ ਸੀ ਵੀ ਇਹਨਾਂ ਕਲਾਕਾਰਾਂ ਦੇ ਨਾਲ ਕੋਈ ਵੀ ਕੰਮ ਨਹੀਂ ਕੀਤਾ ਜਾਵੇਗਾ, ਪਰ ਹੁਣ ਇਹ ਕਿੱਥੇ ਨੇ? ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋਸ਼ਲ ਮੀਡੀਆ ਵੀ ਦੋਸਤੋ ਕਮਾਲ ਦੀ ਚੀਜ਼ ਆ, ਮਿੰਟਾਂ 'ਚ ਪੁਰਾਣੀ ਚੀਜ਼ ਨੂੰ ਕੱਢ ਲਿਆਉਂਦਾ ਆ। ਹੁਣ ਸੋਸ਼ਲ ਮੀਡੀਆ 'ਤੇ ਇਹੀ ਵੀਡੀਓ ਵਾਇਰਲ ਹੋ ਰਹੀ ਆ, ਉੱਤੇ jass bajwa ਤੇ amrit maan ਦੀ ਕਲਿੱਪ ਚਲਾ ਕੇ, ਥੱਲੇ sunny deol ਅਤੇ amrit maan ਦੀ ਕਲਿੱਪ ਚਲਾ ਕੇ। ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।